ਦੀ ਹੋ ਕੇ ਲੰਘ ਰਿਹਾ।
ਜਿੱਥੇ ਇੱਕ ਪਰਬਤੀ ਔਰਤ ਸੀ।
ਜਿੱਥੇ ਇੱਕ ਪਰਬਤੀ, ਭਾਵ ਮੰਨੀ ਤੰਨੀ ਇੱਕ ਔਰਤ ਸੀ।
ਉਸ ਨੇ ਉਸ ਨੂੰ ਰੋਟੀ ਖਾਣ ਲਈ ਮਜਬੂਰ ਕੀਤਾ।
ਹਾਂ, ਉਸ ਨੇ ਉਸ ਨੂੰ ਰੋਟੀ ਖਾਣ ਦੇ ਲਈ ਬਹੁਤ ਮਜਬੂਰ ਕੀਤਾ। ਕੀ ਕੀਤਾ? ਮਜਬੂਰ ਕੀਤਾ। ਕਿਸ ਨੂੰ ਮਜਬੂਰ ਕੀਤਾ? ਖੁਦਾ ਦੇ ਨਬੀ ਨੂੰ, ਖੁਦਾ ਦੇ ਦਾਸ ਨੂੰ ਆਪਣੇ ਘਰ ਵਿੱਚ ਰੋਟੀ ਖਾਣ ਦੇ ਲਈ ਮਜਬੂਰ ਕੀਤਾ। ਔਰ ਇਹ ਜਿਹੜੀ ਔਰਤ ਆ ਨਾ, ਬਹੁਤ ਮੰਨੀ ਤੰਨੀ ਹੈ। ਉਸ ਇਲਾਕੇ ਦੇ ਵਿੱਚ ਬਹੁਤ ਸਾਰੀ ਇੱਜ਼ਤ ਆ ਉਸ ਦੀ। ਉਸ ਇਲਾਕੇ ਵਿੱਚ ਇਹ ਜਿਹੜੀ ਔਰਤ ਆ ਨਾ, ਜਿਹੜੀ ਪ੍ਰਭੂ ਦੇ ਦਾਸ ਨੂੰ ਆਪਣੇ ਘਰ ਦੇ ਵਿੱਚ ਬੁਲਾ ਰਹੀ ਆ, ਇਹ ਔਰਤ ਬਹੁਤ ਅਮੀਰ ਆ, ਗਰੀਬ ਔਰਤ ਨਹੀਂ ਆ। ਇਸ ਦੇ ਕੋਲ ਬਹੁਤ ਧਨ ਦੌਲਤ ਆ, ਨੌਕਰ ਚਾਕਰ ਆ, ਪਰ ਇਸ ਨੇ ਚਾਹਿਆ ਕਿ ਜਿਹੜਾ ਦੂਰ ਤੋਂ ਉਸਨੇ ਦੇਖਿਆ ਕਿ ਉਹ ਜਿਹੜਾ ਆ ਰਿਹਾ ਏ, ਇਹ ਖੁਦਾ ਦਾ ਦਾਸ ਮੈਨੂੰ ਲੱਗਦਾ ਏ। ਕੀ ਲੱਗਦਾ? ਖੁਦਾ ਦਾ ਜਨ, ਪਵਿੱਤਰ ਜਨ। ਜਿਹੜੇ ਦਾਸ ਹੁੰਦੇ ਨੇ, ਉਹ ਪਵਿੱਤਰ ਜਨ ਹੁੰਦੇ ਨੇ। ਔਰ ਉਸਨੇ ਚਾਹਿਆ ਕਿ ਮੈਂ ਇਸ ਨੂੰ ਆਪਣੇ ਘਰ ਦੇ ਵਿੱਚ ਸੱਦਾਂ ਤੇ ਰੋਟੀ ਖਵਾਵਾਂ। ਬੋਲੋ ਹਾਲੇਲੂਇਆ। ਮੈਂ ਕੀ ਕਰਾਂ? ਇਸ ਨੂੰ ਰੋਟੀ ਖਵਾਵਾਂ। ਅੱਛਾ, ਜਦੋਂ ਆਪਾਂ ਅੱਗੇ ਪੜ੍ਹਦੇ ਹਾਂ, ਮਿਹਰਬਾਨੀ ਕਰਕੇ ਬੇਟਾ ਪੜ੍ਹ ਦੇ।
ਫਿਰ ਜਦੋਂ ਕਦੀ ਉਹ ਉੱਧਰ ਦੀ ਲੰਘਦਾ ਸੀ।
ਅੱਛਾ, ਰੋਟੀ ਖਾਧੀ ਉਸਨੇ, ਉਸਦੇ ਘਰ ਗਿਆ। ਪਰ ਇੱਕ ਗੱਲ ਹੋਰ ਆ ਕਿ ਜਦੋਂ ਉਸ ਇਲਾਕੇ ਦੇ ਵਿੱਚ ਖੁਦਾ ਦਾ ਨਬੀ ਜਾਂਦਾ ਸੀ, ਖੁਦਾ ਦਾ ਦਾਸ ਜਾਂਦਾ ਸੀ, ਔਰ ਜਦੋਂ ਵੀ ਉਧਰੋਂ ਦੀ ਲੰਘਦਾ ਸੀ, ਉਸੇ ਘਰ ਦੇ ਵਿੱਚ ਮੁੜ ਪੈਂਦਾ ਸੀ। ਚਾਹੇ ਕਿਤੇ ਵੀ ਜਾਂਦਾ ਸੀ, ਉਸ ਘਰ ਦੇ ਵਿੱਚ ਜਾਂਦਾ ਸੀ। ਬੋਲੋ ਹਾਲੇਲੂਇਆ, ਹਾਲੇਲੂਇਆ। ਅੱਛਾ, ਤੁਸੀਂ ਵਿਚਾਰ ਕਰੋ, ਵਿਚਾਰ ਇਹ ਕਰੋ ਕਿ ਖੁਦਾ ਦਾ ਦਾਸ ਬਾਰ-ਬਾਰ ਉਧਰ ਹੀ ਕਿਉਂ ਜਾਂਦਾ ਸੀ? ਉਸ ਇਲਾਕੇ 'ਚ ਜਦੋਂ ਵੀ ਲੰਘਦਾ ਸੀ, ਔਰ ਉਹ ਜਿਹੜੀ ਮੰਨੀ ਤੰਨੀ, ਬਾਈਬਲ ਦੇ ਵਿੱਚ ਨਾਮ ਨਹੀਂ ਉਸ ਦਾ ਲਿਖਿਆ, ਸਿਰਫ ਔਰਤ ਲਿਖਿਆ ਔਰ ਮੰਨੀ ਤੰਨੀ ਲਿਖਿਆ, ਨਾਮ ਨਹੀਂ ਲਿਖਿਆ। ਪਰ ਇਹ ਖੁਦਾ ਦਾ ਜਿਹੜਾ ਦਾਸ ਆ ਨਾ ਅਲੀਸਾ, ਇਹ ਜਦੋਂ ਵੀ ਉਸ ਇਲਾਕੇ 'ਚ ਜਾਂਦਾ ਆ ਨਾ, ਤੇ ਜਦੋਂ ਵੀ ਜਾਂਦਾ ਤੇ ਉਸ ਦੇ ਘਰ ਹੀ ਜਾਂਦਾ ਹੈ। ਪਤਾ ਕਿਉਂ ਜਾਂਦਾ ਹੈ? ਕਿਉਂਕਿ ਖੁਦਾ ਨੇ ਉਸ ਘਰ ਦੇ ਵਿੱਚ ਉਸ ਨਬੀ ਨੂੰ ਭੇਜਿਆ ਸੀ। ਖੁਦਾ ਨੇ ਜਦੋਂ ਭੇਜਿਆ, ਔਰ ਖੁਦਾ ਉਸ ਜਗ੍ਹਾ ਤੇ ਭੇਜਦਾ ਵਾ, ਤੁਸੀਂ ਬੜੇ ਧਿਆਨ ਨਾਲ ਵਿਚਾਰ ਕਰਨਾ ਕਿ ਖੁਦਾ ਦਾ ਦਾਸ ਜਦੋਂ ਕਿਸੇ ਦੇ ਘਰ ਜਾਂਦਾ ਆ ਨਾ, ਖੁਦਾ ਦਾ ਭੇਜਿਆ ਹੋਇਆ ਜਾਂਦਾ, ਤੇ ਬਾਈਬਲ 'ਚ ਜਿਵੇਂ ਲਿਖਿਆ ਨਾ, ਉਹ ਆਪਣਾ ਵਚਨ ਘੱਲ ਕੇ ਉਹਨਾਂ ਨੂੰ ਚੰਗਿਆਂ ਕਰਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ। ਇਹ ਖੁਦਾ ਦੀ ਆਪਣੀ ਯੋਜਨਾ ਹੁੰਦੀ ਹੈ। ਮੈਂ ਕੱਲ ਘਰੋਂ ਤੇ ਮੈਂ ਇਹਨਾਂ ਨੂੰ ਦੱਸ ਕੇ, ਸਾਡੇ ਕੈਪਟਨ ਸਾਹਿਬ ਨੇ, ਮੈਂ ਉਧਰ ਚੱਲਿਆ ਸੀ, ਪਰ ਮੈਂ ਪਿੱਛੇ ਹੀ ਮੁੜ ਆਇਆ। ਕਾਫੀ ਦੂਰ ਤੋਂ ਮੈਂ ਵਾਪਸ ਮੁੜ ਆਇਆ। ਮੇਰੇ ਮਨ 'ਚ ਇੱਕਦਮ ਪ੍ਰਭੂ ਨੇ ਪਾਇਆ ਕਿ ਕਾਫੀ ਟਾਈਮ ਹੋ ਗਿਆ ਵਾ, ਮਤਲਬ ਵਿੱਕੀ ਕੇ ਘਰ ਦੁਆ ਕੀਤੀ ਨੂੰ, ਚਲ ਮੈਂ ਅੱਜ ਇੱਧਰ ਰਹਿਣ ਦਿੰਦਾ, ਵਿੱਕੀ ਕੇ ਘਰ ਜਾਣਾ। ਬੋਲ ਹਾਲੇਲੂਇਆ। ਮੈਂ ਉਹਨਾਂ ਦੇ ਘਰ ਜਾਣਾ ਸੀ, ਮੈਂ ਉੱਧਰ ਗਿਆ ਨਹੀਂ ਤੇ ਪ੍ਰਭੂ ਨੇ ਮੈਨੂੰ ਇੱਧਰ ਲੈ ਆਂਦਾ। ਮੈਂ ਉੱਧਰ ਜਾ ਕੇ ਬਹਿ ਕੇ ਆਪਾਂ ਅੱਧਾ ਘੰਟਾ, ਪੌਣਾ ਘੰਟਾ ਦੁਆ ਕੀਤੀ। ਖੁਦਾ ਦੀ ਯੋਜਨਾ ਕੀ ਹੋਈ? ਪੂਰੀ ਹੋਈ। ਬੋਲੋ ਹਾਲੇਲੂਇਆ। ਔਰ ਇਹ ਖੁਦਾ ਦੇ ਸੇਵਕ ਵੀ ਉੱਧਰ ਹੀ ਜਾਂਦੇ ਨੇ ਜਿੱਧਰ ਕੀ ਹੁੰਦੇ, ਉਹਨਾਂ ਨੂੰ ਕੀ ਕਰਦੇ ਨੇ ਲੋਕ? ਸਵੀਕਾਰ ਕਰਦੇ ਨੇ। ਵਰਨਾ ਹੋਰ ਕਦੇ ਕਿਸੇ ਦੇ ਘਰ ਉਹ ਜਾਂਦੇ ਨਹੀਂ, ਹਨਾ? ਇਸੇ ਤਰ੍ਹਾਂ ਪ੍ਰਭੂ ਦੇ ਸੇਵਕ ਨੂੰ ਪਤਾ ਚੱਲ ਗਿਆ ਸੀਗਾ ਕਿ ਇਹ ਭੈਣ ਪ੍ਰਭੂ ਦੇ ਨਾਲ ਪਿਆਰ ਕਰਦੀ ਆ, ਇਹ ਭੈਣ ਦਾ ਪ੍ਰਭੂ ਦੇ ਨਾਲ ਮੋਹ ਆ, ਇਹਨੂੰ ਕੋਈ ਲਾਲਚ ਨਹੀਂ ਆ, ਇਹਨੂੰ ਕੋਈ ਮੇਰੇ ਤੋਂ ਕੋਈ ਨਹੀਂ ਆ, ਪਰ ਇਹ ਪ੍ਰਭੂ ਨਾਲ ਪਿਆਰ ਕਰਦੀ ਆ ਤੇ ਮੇਰੇ ਨਾਲ ਵੀ ਕੀ ਕਰਦੀ ਆ? ਬਹੁਤ ਪਿਆਰ ਹਿੱਤ ਕਰਦੀ ਆ। ਔਰ ਤਦ ਉਸ ਘਰ ਦੇ ਵਿੱਚ ਜਾਂਦਾ ਸੀ ਔਰ ਜਦੋਂ ਵੀ ਉਸ ਨਗਰ ਦੇ ਵਿੱਚ ਲੰਘਦਾ ਸੀ ਔਰ ਉਸ ਘਰ ਦੇ ਵਿੱਚ ਜ਼ਰੂਰ ਚਲਿਆ ਜਾਂਦਾ ਸੀ। ਪਰ ਉਸ ਘਰ ਦਾ ਅੱਗੇ ਪਿਆਰ ਵੱਧਦਾ ਵੇਖੋ, ਉਸ ਭੈਣ ਦਾ ਪਿਆਰ ਦੇਖੋ, ਅੱਗੇ ਉਸ ਭੈਣ ਨੇ ਕਿੱਦਾਂ ਕੀਤਾ, ਕੀ ਚਾਹਿਆ। ਹਾਂਜੀ, ਫਿਰ ਪੜ੍ਹ ਦੇ ਬੇਟਾ।
ਤਦ ਉਹਨੇ ਆਪਣੇ ਪਤੀ ਨੂੰ ਆਖਿਆ।
ਤਦ ਉਸ ਨੇ ਆਪਣੇ ਪਤੀ ਨੂੰ ਆਖਿਆ।
ਵੇਖ, ਉਹ ਜਿਹੜਾ ਬਹੁਤ ਕਰਕੇ ਸਾਡੇ ਪਾਸਿਓਂ ਲੰਘਦਾ ਹੈ।
ਬੋਲੋ ਹਾਲੇਲੂਇਆ। ਆਪਣੇ ਪਤੀ ਨੂੰ ਕਿਹਾ, ਵੇਖ, ਜਿਹੜਾ ਬਹੁਤ ਕਰਕੇ ਸਾਡੇ ਪਾਸਿਓਂ ਦੀ ਲੰਘਦਾ ਹੈ,
ਪਰਮੇਸ਼ਵਰ ਦਾ ਪਵਿੱਤਰ ਜਨ ਜਾਪਦਾ।
ਉਹ ਖੁਦਾ ਦਾ ਪਵਿੱਤਰ ਜਨ ਆ, ਉਹ ਖੁਦਾ ਦਾ ਦਾਸ ਆ, ਉਹ ਖੁਦਾ ਦਾ ਦਾਸ ਜਾਣਦਾ ਹੈ, ਖੁਦਾ ਦਾ ਦਾਸ ਲੱਗਦਾ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਤੇ ਹੁਣ ਆਪਾਂ ਕੀ ਕਰੀਏ? ਬੋਲੋ ਹਾਲੇਲੂਇਆ। ਉਸਨੇ ਆਪਣੇ ਪਤੀ ਦੇ ਨਾਲ ਗੱਲ ਕੀਤੀ ਕਿ ਖੁਦਾ ਦਾ ਦਾਸ ਆ ਉਹ, ਖੁਦਾ ਦਾ ਜਨ ਆ, ਤੇ ਹੁਣ ਅਸੀਂ ਉਹਦੇ ਲਈ ਕੀ ਕਰੀਏ? ਪੜ੍ਹ ਦਿਓ, ਮੈਂ ਕਹਿਣਾ।
ਅਸੀਂ ਇੱਕ ਨਿੱਕਾ ਜਿਹਾ ਚੁਬਾਰਾ, ਹਾਂ, ਉਹਦੇ ਲਈ ਬਣਾਈਏ।
ਉਸ ਦੇ ਲਈ ਇੱਕ ਨਿੱਕਾ ਜਿਹਾ ਚੁਬਾਰਾ। ਕੀ ਕਰੀਏ? ਉਸ ਦੇ ਲਈ ਨਿੱਕਾ ਜਿਹਾ ਚੁਬਾਰਾ, ਛੋਟਾ ਜਿਹਾ। ਕੀ ਕਰੀਏ? ਉਹਦੇ ਲਈ ਇੱਕ ਚੁਬਾਰਾ ਬਣਾ ਦਈਏ। ਪਹਿਲੇ ਜਦੋਂ ਦੂਸਰੀ ਮੰਜ਼ਿਲ ਨੂੰ ਕਿਹਾ ਜਾਂਦਾ ਸੀ ਚੁਬਾਰਾ, ਹੈਨਾ? ਇੱਕ ਹੋਰ ਕਮਰੇ ਦੇ ਉੱਤੇ ਇੱਕ ਕਮਰਾ ਬਣਾਉਂਦੇ ਸੀ, ਉਹਨੂੰ ਕਹਿ ਦਿੰਦੇ ਸੀ ਚੁਬਾਰਾ ਬਣਾਇਆ ਹੋਇਆ, ਹੈਨਾ? ਇਹਦਾ ਮਤਲਬ ਆ ਕਿ ਉਹ ਅਮੀਰ ਸੀ, ਹੈਨਾ? ਉਹਦੇ ਕੋਲ ਪੈਸਾ ਸੀ, ਉਹਦੇ ਕੋਲ ਸਭ ਕੁਝ ਸੀ, ਪਰ ਉਸਨੇ ਚਾਹਿਆ ਕਿ ਜਦੋਂ ਵੀ ਖੁਦਾ ਦਾ ਦਾਸ, ਉਹਨੇ ਪਤਾ ਕਿਉਂ ਘਰ ਉਹਦੇ ਲਈ ਇੱਕ ਕਮਰੇ ਦਾ ਅਰੇਂਜ ਕੀਤਾ ਕਿ ਖੁਦਾ ਦਾ ਦਾਸ ਜਦੋਂ ਵੀ ਆਵੇ, ਉਹਨੂੰ ਕਿਸੇ ਚੀਜ਼ ਦੀ ਕਮੀ ਨਾ ਰਵੇ। ਉਹ ਆ ਕੇ ਆਪਣੇ ਕੱਪੜੇ ਚੇਂਜ ਕਰੇ, ਨਹਾਵੇ, ਵੀ ਜਿਵੇਂ ਉਹ ਬੈਠੇ, ਪ੍ਰਾਰਥਨਾ ਕਰੇ, ਜੋ ਮਰਜ਼ੀ ਕਰੇ, ਆਪਣੇ ਉਹਦੇ ਲਈ ਅਸੀਂ ਕਮਰਾ ਹੀ ਬਣਾ ਦਿੰਨੇ ਆਂ ਔਰ ਜਿੰਨਾ ਚਿਰ ਮਰਜ਼ੀ ਰਹਿ ਸਕੇ। ਇਹੀ ਸੁਭਾਅ, ਇਹੀ ਸੋਚ ਅੱਜ ਪ੍ਰਭੂ ਵੀ ਤੁਹਾਡੀ ਆਪਣੀ ਕਲੀਸਿਆ ਦੇ ਵਿੱਚ ਚਾਹੁੰਦਾ ਕਿ ਮੇਰੀ ਕਲੀਸਿਆ ਵੀ ਜਿਹੜੀ ਆ ਕਿ ਉਹਨਾਂ ਦੇ ਅੰਦਰ ਵੀ ਇਹ ਸੁਭਾਅ ਆ ਜਾਵੇ। ਔਰ ਪ੍ਰਭੂ ਤੁਹਾਨੂੰ ਵੀ ਅਮੀਰ ਦੇਖਣਾ ਚਾਹੁੰਦਾ। ਬੋਲੋ ਹਾਲੇਲੂਇਆ। ਤੁਹਾਨੂੰ ਅਮੀਰ ਦੇਖਣਾ ਚਾਹੁੰਦਾ ਹੈ ਪ੍ਰਭੂ, ਤਾਂ ਕਿ ਜਦੋਂ ਵੀ ਮੇਰਾ ਦਾਸ ਤੁਹਾਡੇ ਘਰ 'ਚ ਜਾਵੇ ਤੇ ਤੁਹਾਨੂੰ ਇਹ ਲਾਲਚ ਨਾ ਹੋਵੇ ਵੀ ਇਹ ਦੁਆ ਕਰੇ ਤੇ ਸਾਡੇ ਬੰਧਨ ਖੁੱਲ੍ਹ ਜਾਣ, ਸਾਡੇ ਰੁਕਾਵਟਾਂ ਟੁੱਟ ਜਾਣ। ਉਸ ਬਿਨਾਂ ਲਾਲਚ ਤੋਂ ਉਸ ਨੇ ਆਪਣੇ ਦਾਸ ਦੇ ਲਈ, ਆਪਣੇ ਨਬੀ ਦੇ ਲਈ ਉਹਨੇ ਕੀ ਚਾਹਿਆ ਕਿ ਹੁਣ ਇਸ ਦੇ ਲਈ ਇੱਕ ਚੁਬਾਰਾ ਬਣਾਇਆ ਜਾਵੇ। ਫਿਰ ਕੀ ਹੋਏਗਾ?
ਅਤੇ ਉੱਥੇ ਉਸ ਦੇ ਲਈ ਇੱਕ ਮੰਜਾ।
ਉੱਥੇ ਉਸ ਦੇ ਲਈ ਇੱਕ ਮੰਜਾ, ਇੱਕ ਮੇਜ਼, ਇੱਕ ਚੌਂਕੀ, ਇੱਕ ਉਸ ਦੇ ਲਈ ਦੀਵਾ।
ਇੱਕ ਮੇਜ਼, ਇੱਕ ਚੌਂਕੀ, ਤੇ ਇੱਕ ਦੀਵਾ ਰੱਖੀਏ।
ਹੁਣ ਦੀਵਾ ਉਸ ਟਾਈਮ ਤੇ ਇਸ ਕਰਕੇ ਦੀਵਾ ਹੁੰਦਾ ਸੀ ਕਿਉਂਕਿ ਲਾਈਟ ਦਾ ਕੋਈ ਇੰਤਜ਼ਾਮ ਹੁੰਦਾ ਨਹੀਂ ਸੀ। ਆਪਾਂ ਵੀ ਦੀਵੇ ਦੇ ਨਾਲ ਹੀ ਗੁਜ਼ਾਰਾ ਕਰਦੇ ਰਹੇ ਹਾਂ। ਪੱਖਾ ਨਹੀਂ ਸੀ ਹੁੰਦਾ, ਪੱਖੇ ਤੋਂ ਬਿਨਾਂ ਵੀ ਅਸੀਂ ਸਾਰਦੇ ਰਹੇ ਹਾਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹੈਨਾ? ਖੁਦਾ ਨੇ ਹੁਣ ਵਕਤ ਦੇ ਹਿਸਾਬ ਨਾਲ ਸਭ ਕੁਝ ਪ੍ਰਭੂ ਨੇ ਦੇ ਦਿੱਤਾ, ਹਰ ਇੱਕ ਨੂੰ ਦਿੱਤਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਜਿਹੜੀ ਭੈਣ ਹੈ ਨਾ, ਇਸ ਭੈਣ ਨੂੰ ਪਰਮੇਸ਼ਰ ਨੇ ਇਸ ਲਾਇਕ ਬਣਾਇਆ, ਇਸ ਯੋਗ ਬਣਾਇਆ ਕਿ ਇਹ ਕੀ ਕਰੇ ਮੇਰੇ ਦਾਸ ਦੇ ਲਈ, ਔਰ ਚੁਣਿਆ ਹੈ ਉਸ ਭੈਣ ਨੂੰ। ਜੇ ਖੁਦਾ ਦੇ ਦਾਸ ਅੱਜ ਵੀ ਤੁਹਾਡੇ ਘਰ ਜਾਂਦੇ ਨੇ ਨਾ, ਤੇ ਮੈਂ ਸੋਚਦਾ ਕਿ ਜੇ ਤੁਸੀਂ ਉਹਨਾਂ ਦੇ ਲਈ ਕੋਈ ਖਾਣ ਪੀਣ ਦਾ ਅਰੇਂਜ ਕਰਦੇ ਹੋ, ਚਾਹ ਪਿਲਾਉਂਦੇ ਹੋ, ਚਾਹੇ ਤੁਸੀਂ ਕੋਈ ਵੀ ਰੀਝ ਕਰਦੇ ਹੋ, ਤੇ ਮੈਂ ਸੋਚਦਾ ਕਿ ਤੁਸੀਂ ਬਹੁਤ ਹੀ ਕਰਮਾਂ ਤੇ ਭਾਗਾਂ ਵਾਲੇ ਹੋ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਲੂਕਾ ਦੀ ਅੰਜੀਲ ਦੇ ਵਿੱਚ, ਮੈਂ ਭੁੱਖਾ ਸਾਂ ਤੇ ਤੁਸੀਂ ਮੈਨੂੰ, ਮੈਂ ਭੁੱਖਾ ਸਾਂ ਤੇ ਤੁਸੀਂ ਮੈਨੂੰ ਰਜਾਇਆ, ਮੈਂ ਪਿਆਸਾ ਸਾਂ ਤੇ ਤੁਸੀਂ ਮੈਨੂੰ ਪਿਲਾਇਆ। ਜਦੋਂ ਇਹ ਗੱਲ ਚੇਲਿਆਂ ਦੇ ਨਾਲ ਯਿਸੂ ਮਸੀਹ ਨੇ ਕੀਤੀ, ਤੇ ਯਿਸੂ ਮਸੀਹ ਨੂੰ ਚੇਲੇ ਕਹਿੰਦੇ, "ਹੇ ਪ੍ਰਭੂ, ਕਦ ਅਸੀਂ ਤੈਨੂੰ ਭੁੱਖਿਆਂ ਦੇਖਿਆ? ਕਦ ਤੈਨੂੰ ਅਸੀਂ ਪਿਆਸਾ ਦੇਖਿਆ?" ਪ੍ਰਭੂ ਜੀ ਕਹਿੰਦੇ ਕਿ ਜਿਨ ਮੇਰੇ ਛੋਟੇ ਤੋਂ ਛੋਟੇ ਨਾਲ ਕੀਤਾ, ਉਹਨੇ ਮੇਰੇ ਨਾਲ ਕੀਤਾ। ਜਿਸ ਨੇ ਮੇਰੇ ਛੋਟੇ ਤੋਂ ਛੋਟੇ ਨੂੰ ਪਾਣੀ ਦਾ ਗਲਾਸ ਪਿਲਾਇਆ ਨਾ, ਉਸ ਨੇ ਮੇਰੇ ਦਾਸ ਦੀ ਪਿਆਸ ਨਹੀਂ, ਬਲਕਿ ਮੇਰੀ ਪਿਆਸ ਮਿਟਾਈ ਹੈ। ਜਿਸ ਨੇ ਮੇਰੇ ਦਾਸ ਨੂੰ ਖਾਣਾ ਖਵਾਇਆ, ਉਸ ਨੇ ਦਾਸ ਨੂੰ ਨਹੀਂ, ਬਲਕਿ ਮੈਨੂੰ ਖਵਾਇਆ ਉਹਨੇ। ਇਸ ਕਰਕੇ ਖੁਦਾ ਨੇ ਚੇਲਿਆਂ ਨੂੰ ਇਹ ਹਦਾਇਤ ਦਿੱਤੀ ਕਿ ਜਿਵੇਂ ਮੈਂ ਤੁਹਾਨੂੰ ਕਹਿੰਦਾ ਹਾਂ, ਤੁਸੀਂ ਇਸ ਤਰ੍ਹਾਂ ਹੀ ਕਰਿਆ ਕਰਿਓ। ਔਰ ਬਿਨਾਂ ਲਾਲਚ ਤੋਂ, ਬੋਲੋ ਹਾਲੇਲੂਇਆ। ਬਿਨਾਂ ਲਾਲਚ ਤੋਂ ਕਦੇ ਵੀ ਇਹਨਾਂ ਵਿੱਚ ਇਹ ਨਾ ਸੋਚਿਆ ਕਰੋ, ਜਿਵੇਂ ਆਮ ਲੋਕ ਕੀ ਕਰਦੇ ਨੇ, ਕੀੜੀ ਨੂੰ ਖਵਾ ਕੇ ਕੀੜੀ ਦੇ ਕੋਲ ਜਾਂਦੇ ਨੇ, ਕੀੜੀਆਂ ਦੇ ਕੋਲ ਦਾਣਾ ਲੈ ਕੇ ਜਾਂਦੇ ਨੇ, ਔਰ ਬਹੁਤ ਸਾਰੇ ਸੋਚਦੇ ਨੇ ਕਿ ਇਹ ਦਾਣਾ ਖਾਊਗੀ ਤੇ ਮੇਰਾ ਭਲਾ ਹੋ ਜਾਏਗਾ। ਕੀੜੀ ਦੇ ਵਿੱਚੋਂ ਵੀ ਆਪਣਾ ਕੀ ਲੱਭਦੇ ਨੇ? ਸਵਾਦ ਲੱਭਦੇ ਨੇ ਕੀੜੀ ਦੇ ਵਿੱਚੋਂ ਵੀ, ਵੀ ਕੀੜੀ ਕੀ। ਹੁਣ ਅੱਜ ਦੇਖੋ, ਜਗ੍ਹਾ ਪੇ ਜਗ੍ਹਾ ਪਾਣੀ ਪਿਲਾਇਆ ਜਾ ਰਿਹਾ। ਮੈਂ ਨਾ ਚੰਗੀ ਗੱਲ ਹੈ, ਪਾਣੀ ਪਿਲਾਉਣਾ ਚੰਗੀ ਗੱਲ, ਬਹੁਤ ਚੰਗੀ ਗੱਲ ਆ, ਪਰ ਜੇ ਅਸੀਂ ਵਿਖਾਵਾ ਕਰੀਏ ਤੇ ਉਹ ਵਧੀਆ ਹੈਗਾ ਨਹੀਂ।